ਲੱਭਦਾ ਮੇਰਾ ਲਾਲ ਕਿੱਥੇ ਗਿਆ? ਮੇਰਾ ਲਾਲ ਬਾਹਰ ਲਿਆਓ ਭਾਈ, ਮੇਰਾ ਲਾਲ ਲੱਭ ਲਿਆਓ, ਹਾਏ ਮੈਂ ਕਿੱਥੋਂ ਲਿਆਵਾਂ? ਮੇਰਾ ਸੋਨੇ ਦਾ ਬੋਲ ਲੁੱਟਾ ਗਿਆ, ਮੇਰਾ ਸੂਰਮਾ ਮੈਨੂੰ ਵਾਟ ਨਹੀਂ ਆਵਣਾ। ਸਾਨੂੰ ਤੜਕੇ ਹੀ ਮਿਲੀ ਸੂਚਨਾ ਵੀ ਹਾਦਸਾ ਹੋਇਆ ਸੀ।
ਹੂੰ
ਮੈਂ ਡਰਾ ਡਰਾ ਕੇ ਕਹਿੰਦੀ, ਸਾਨੂੰ ਕੋਈ ਵਗੈਰਾ ਵਿਖਾਓ, ਸਬੂਤ ਦਿਓ।
ਹੂੰ
ਕਹਿੰਦੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਮੈਂ ਵਾਰ ਵਾਰ ਨਹੀਂ ਮੰਨਦੀ, ਮੈਂ ਨਹੀਂ ਮੰਨਦੀ ਇਹ ਗੱਲ ਤੁਹਾਡੀ, ਤੁਸੀਂ ਕਹੇ ਤੁਹਾਨੂੰ ਦੱਸ ਦਿਓ। ਨਹੀਂ ਸੱਚ ਹੈ, ਸਾਨੂੰ ਹਾਦਸਾ ਵਾਪਰਿਆ, ਸਾਨੂੰ ਇਹ ਦੱਸਿਆ।
ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ, ਕੀ ਜਾਣਕਾਰੀ ਦਿੱਤੀ ਗਈ?
ਉਹ ਕੋਈ ਆ ਸਾਨੂੰ ਨਹੀਂ ਦੱਸੀ ਨੇ, ਮੈਨੂੰ ਮੈਨੂੰ ਕੋਈ ਪਤਾ ਨਹੀਂ ਆ।
ਕੋਈ ਗੋਲੀ ਲੱਗੀ? ਅੱਛਾ, ਤੇ ਤੁਹਾਨੂੰ ਕਦੋਂ ਮਿਲ ਕੇ ਗਏ ਲਾਸਟ ਤੇ?
ਸਾਨੂੰ ਤਿੰਨ ਮਹੀਨੇ ਹੋ ਗਏ। ਪੁੱਛੀ ਆਣੀਆਂ ਹੀ ਆ, ਸਾਨੂੰ ਨਹੀਂ ਪਤਾ ਆ।
ਸਾਨੂੰ ਤਾਂ ਹਾਦਸਾ ਹੀ ਦੱਸਿਆ ਨੇ, ਹਾਦਸਾ ਹੋ ਗਿਆ।
ਕੀ ਹੋਇਆ ਹੈਗਾ?
ਹੈਂ?
ਕੀ ਦੱਸਿਆ ਹੈਗਾ?
ਹਾਦਸਾ ਹੀ ਦੱਸਿਆ ਨੇ। ਪਹਿਲਾਂ ਪੁੱਛਦੇ ਰਹੇ ਵੀ ਜੇ ਤੁਸੀਂ ਕੌਣ ਬੋਲਦੇ ਹੋ, ਤੇ ਆਂਦੇ ਗੋਲੀ ਅੱਖ ਲੱਗੀ ਹੈ, ਹਾਦਸਾ ਵਾਪਰ ਗਿਆ। ਹਾਂ ਹਾਂ ਵੀ ਟਾਈਮ ਉਸ ਵੇਲੇ ਹੈਗਾ ਸੀ ਦਾ ਛੇ ਛੇ ਸੈਂਤੀ ਦਾ, ਜਿਹੜੇ ਮੇਰੇ ਮੇਰੇ ਮੋਬਾਈਲ ਤੇ ਮਿਸ ਕਾਲ ਆਈਆਂ ਨੂੰ। ਮੈਂ ਉੱਥੇ ਚਾਰਜ ਲਾ ਕੇ ਆਦਾ ਮੋਬਾਈਲ ਇੱਧਰ ਗੁਰਬਾਣੀ ਸੁਣਨ ਲੱਗ ਗਿਆ। ਬਾਅਦ ਵਿੱਚ ਮੈਂ ਆਖਿਆ ਮੈਂ ਰੀਚ ਉਹਦਾ ਪੱਟ ਲਵਾਂ ਵੀ ਚਾਰਜ ਹੋ ਗਿਆ ਉਹਨਾਂ ਦਾ ਮੋਬਾਈਲ। ਤਾਂ ਫਿਰ ਮੈਂ ਵੇਖਿਆ ਤਾਂ ਮਿਸ ਕਾਲ ਆਈਆਂ ਪਏ ਸੀ, ਚੌਦਾਂ ਆਈਆਂ ਪਏ ਸੀ। ਫਿਰ ਮੈਂ ਫੋਨ ਲਾਇਆ ਉਹਦੇ, ਉਹਨਾਂ ਫੋਨ ਮੇਰਾ ਨਹੀਂ ਚਾਇਆ। ਫਿਰ ਉਹਨਾਂ ਦੁਬਾਰਾ ਮੇਰੇ ਮਨ ਕਾਲ ਕੀਤੀ ਹੈ। ਫਿਰ ਉਹਨਾਂ ਫਿਰ ਮੇਰੇ ਕੋਲ ਪੁੱਛਦੇ ਦੱਸਦੇ ਰਹੇ ਤਾਂ
ਕੀ ਨਾਂ ਸੀਗਾ ਬੇਟੇ ਦਾ, ਕਦੋਂ ਅ, ਭਰਤੀ ਹੋਇਆ ਸੀਗਾ, ਕਿਹੜੀ ਬਟਾਲੀਅਨ ਵਿੱਚ ਸੀਗਾ ਜੀ?
ਇਹ ਬਟਾਲੀਅਨ ਤਾਂ ਹੈਗਾ ਦਾ ਆਪਣੇ ਇੱਕ ਸੌ ਤਰਾਨਵੇਂ ਬਟਾਲੀਅਨ ਜਿਹੜੀ ਹੁਣ ਹੁਣ ਇਹ ਹੋ ਗਿਆ ਆਪਣੇ ਦੋ ਸਾਲ ਤੋਂ ਉੱਤੇ ਹੋ ਗਏ, ਦੋ ਸਾਲ।
ਕਦੋਂ
ਬੀਐਸਐਫ ਸੀਗਾ?
ਹਾਂ, ਬੀ ਐਸ ਐਫ ਚ। ਹਾਂ, ਡਿਊਟੀ ਹੈਗੀ ਸੀ ਸ਼ਿਲੌਂਗ ਹੈਗੀ ਸੀ ਦੀ ਹੁਣ ਡਿਊਟੀ
ਕਿੱਥੇ ਡਿਊਟੀ ਕਿੱਥੇ ਸੀ?
ਸ਼ਾਮ ਗੁਹਾਟੀ
ਗੁਹਾਟੀ ਤੋਂ ਅੱਗੇ ਸ਼ਿਲੌਂਗ ਹੈਗਾ।
ਪਚਾਨਵੇਂ ਕਿਲੋਮੀਟਰ ਹੈ।
ਕਹਿੰਦੇ ਵਿਆਹ ਰੱਖਿਆ ਹੋਇਆ ਸੀਗਾ?
ਹੈਂ? ਹਾਂ, ਸ਼ਾਦੀ ਰੱਖੀ ਹੋਈ ਹੈ ਦੇ ਕਾਰਡ ਕੋਟ ਸਾਰਾ ਛਪ ਗਿਆ ਸਾਰਾ ਕੁ- ਹਾਂ ਵੀ ਹਾਂ ਵੀ।
ਹਾਂ। ਹੂੰ।
ਹੈਂ?
ਕਦੋਂ ਦਾ ਵਿਆਹ, ਕਦੋਂ ਦਾ ਸੀ ਵਿਆਹ, ਕਦੋਂ ਦਾ ਸੀ?
ਹਾਂ, ਹੈਂ? ਚਾਰ ਫਰਵਰੀ ਦੀ ਬਰਾਤ ਹੈਗੀ, ਮੈਰਿਜ ਹੈਗੀ ਸੀ ਦੀ।
ਅੱਛਾ, ਤੇ ਗਿਆ ਕਦੋਂ ਸੀਗਾ ਘਰੋਂ ਹੁਣ ਲਾਸਟ ਟਾਈਮ?
ਤੇ ਉਹ ਇਥੋਂ ਇੱਥੋਂ ਆਪਣੇ ਗਿਆ ਸੀ ਦਾ
ਹਾਂ,
ਅੱਠਵੇਂ।
ਨਾ ਨੌਵੇਂ ਮਹੀਨੇ ਦੀ ਸਤਾਈ ਤਰੀਕ ਨੂੰ, ਸਤਾਈ ਨੌਵੇਂ ਦਿਨ।
ਐਸੇ ਐਸੇ ਨੌਵੇਂ ਮਹੀਨੇ?
ਹਾਂ, ਇਸੇ ਨੌਵੇਂ ਦੀ।
ਅੱਛਾ,
ਹਾਂ, ਉਦੋਂ ਬਾਅਦ ਹਾਂ
ਨਹੀਂ ਹੁਣ ਤੁਹਾਨੂੰ ਜੀ ਨਹੀਂ ਮ- ਅ, ਮੰਗਣੀ ਉਦੋਂ ਹੀ ਕੀਤੀ ਸੀ ਨੌਵੇਂ ਮਹੀਨੇ 'ਚ?
ਹਾਂ, ਉਦੋਂ ਹੀ ਹਾਂ।
ਲਾਸਟ ਗੱਲ ਹੈ, ਲਾਸਟ ਗੱਲ ਆਪਣੇ ਪਰਸੋਂ ਹੋਈ ਸੀ ਦੀ ਚੌਵੀ ਤਰੀਕ ਨੂੰ।
ਹੂੰ।
ਚੌਵੀ ਤਰੀਕ।
ਹਾਂ, ਉਹ ਵੀ ਹੈ ਉਹ ਨਾਂਦੇ ਆਦੀ ਮੰਮੀ ਨਾਲ ਕੀਤੀ ਸੀ, ਆਦੀ ਸਿਸਟਰ ਨਾਲ ਕੀਤੀ ਸੀ, ਬ੍ਰਦਰ ਨਾਲ ਕੀਤੀ ਸੀ, ਮੇਰੇ ਨਾਲ ਬਾਤ ਨਹੀਂ ਕੋਈ ਹੋਈ।
ਕੀ ਕੀ ਗੱਲਬਾਤ ਹੋਈ ਜੀ ਉਦੋਂ?
ਹਾਂ ਹਾਂ, ਉਹ ਤਾਂ ਨਾਨੂ ਹੀ ਹਾਂ ਨਾਂਦੇ ਨਾਲ ਹੀ ਗੱਲਾਂ ਕਰਦਾ ਰਿਹਾ ਮੇਰੇ ਤਾਂ।
ਅੱਛਾ।
ਹਾਂ ਵੀ ਹਾਂ ਵੀ ਹਾਂ ਵੀ ਠੀਕ ਠਾਕ। ਹਾਂ ਵੀ ਵਿਆਹ ਦੀ ਤਾਂ ਪੂਰੀ ਤਿਆਰੀ ਹੈਗੀ ਸੀ ਵੀ ਹਾਂ ਵੀ ਆਪਾਂ ਕਰਨ ਹੈ।
ਆਣਾ ਕਦੋਂ ਸੀ ਇਹਨੇ? ਆਣਾ ਕਦੋਂ ਸੀ?
ਛੁੱਟੀ ਉਹਨੇ ਆਖਿਆ ਮੇਰੀ ਛੁੱਟੀ ਲਈ ਪਈ ਹੈ ਵੀ
ਹੂੰ।
ਲਿਖਤੀ ਦੇ
ਹਾਂ ਵੀ ਹਾਂ ਲਿਖਤੀ ਦਿੱਤੀ ਹੋਈ ਹੈ। ਹੁਣ ਚਾਹੇ ਉਹ ਵੀਹ ਨੂੰ ਆਉਂਦਾ ਹੈ ਤੇ ਚਾਹੇ ਪੱਚੀ ਅਠਾਈ ਤਰੀਕ ਨੂੰ ਤਾਂ ਸਾਡਾ ਲਖੀਣਾ ਸੀ ਦਾ ਆਪਣਾ ਕਾਜ ਲਖੀਣਾ ਸੀ ਦਾ
ਜਿਹੜਾ
ਹੂੰ। ਇਹ ਅਠਾਈ ਅ, ਜਨਵਰੀ ਦਾ?
ਤੇ ਹਾਂ ਅਠਾਈ ਜਨਵਰੀ ਦਾ ਤੇ ਚਾਰ ਦੇ ਦਿਨ ਕਦੇ ਬਰਾਤ ਗਈ ਹੈ, ਤਿੰਨ ਦੀ ਪਾਰਟੀ ਹੈ, ਟੀ ਪਾਰਟੀ
ਅੱਛਾ।
ਚਾਰ ਫਰਵਰੀ।
ਚਾਰ ਫਰਵਰੀ ਦੀ।
ਨਹੀਂ, ਜਿਹੜੀ ਗੋਲੀ ਦੀ ਗੱਲ ਕਰਦੇ ਨੇ, ਜਿਹੜੀ ਗੋਲੀ ਲੱਗੀ ਕਿਵੇਂ ਲੱਗੀ ਹੈ, ਕਿੰਨੇ ਬ- ਬ- ਕਿ- ਕਿਸ ਤਰ੍ਹਾਂ ਉਹਦੇ ਆਦੇ ਹੱਥੋਂ ਚੱਲੀ ਕਿ?
ਨਹੀਂ, ਆਪਾਂ ਨਹੀਂ ਇਸ ਚੀਜ਼ ਦਾ ਪਤਾ ਸਰ। ਹਾਂ, ਆਪਾਂ ਨਹੀਂ ਇਸ ਚੀਜ਼ ਦਾ ਪਤਾ ਦਾ।
ਹਾਂ।
ਹਾਂ ਹਾਂ ਵੀ
ਇਹ ਬਾਰੇ ਨਹੀਂ ਦੱਸਿਆ ਗਿਆ।
ਸਾਡੀ ਇੱਕੋ ਮੰਗ ਹੈ, ਸਾਨੂੰ ਇਨਸਾਫ ਦਿੱਤਾ ਜਾਵੇ ਬਸ, ਹੋਰ ਕੁਝ।
ਆਪਾਂ ਨੂੰ ਇਸ ਹਾਂ ਹਾਂ ਸਾਨੂੰ ਤਾਂ ਇਨਸਾਫ ਹੀ ਹੋਣਾ ਚਾਹੀਦਾ। ਹਾਂ ਵੀ ਇਹ ਨਹੀਂ, ਹਾਂ ਵੀ ਲੁੱਕ ਨਹੀਂ ਰੱਖਣੀ ਚਾਹੀਦੀ।
ਸਾਡਾ ਇੱਕੋ ਇੱਕ ਕਮਾਉਣ ਵਾਲਾ ਹੈਗਾ ਆ।
ਹਾਂ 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 ਵੀ ਹਾਂ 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 ਵੀ ਹਾਂਜੀ, ਤਿੰਨ ਬੱਚੇ ਨੂੰ, ਦੋ ਮੁੰਡੇ, ਵੱਡਾ ਮੁੰਡਾ ਉਹ, ਛੋਟਾ ਇਹ ਹੈ, ਤੀਜੀ ਗੁੜੀਆ ਹੈਗੀ ਹੈ ਛੋਟੀ।
ਕਿੰਨੇ ਬੱਚੇ ਕਿੰਨੇ ਨੇ ਤੁਹਾਡੇ? ਤੁਹਾਡੇ ਕਿੰਨੇ ਬੱਚੇ ਨੇ? ਅੱਛਾ ਜੀ। ਇਹ ਇਕੱਲਾ ਹੀ ਸੀਗਾ ਲੱਗਿਆ ਹੋਇਆ ਇੱਧਰ?
ਘਰ 'ਚ ਕਮਾਉਣ ਵਾਲਾ ਉਹ ਹੀ ਹੈਗਾ ਸੀ ਸਾਡਾ।
ਹਾਂ, ਇੱਥੇ ਇਕੱਲਾ ਹੀ। ਹਾਂ, ਘਰ ਘਰ ਦਾ ਮੈਂਬਰ ਸਾਡੇ ਪੰਜ ਪਰਿਵਾਰਾਂ ਚ ਇਹੋ ਹੀ ਲੱਗਿਆ ਦਾ। ਹਾਂ,
ਬਾਕੀ ਖੇਤੀਬਾੜੀ ਕਰਦੇ?
ਬਾਕੀ ਮੈਂ ਖੇਤੀਬਾੜੀ ਕਰਦਾ, ਇਹ ਵੀ ਹਾਂ ਇਹ ਵੀ ਪੜ੍ਹਾਈ ਕਰ ਰਿਹਾ ਦਾ।
ਥੋੜੀ ਜਿਹੀ
ਹਾਂ, ਤੀਹ ਸਾਲ ਲੇਬਰ ਚ ਲਾਏ ਨੂੰ, ਲੇਬਰ ਚ ਕੰਮ ਕਰਦਾ ਰਿਹਾ, ਪੱਲੇਦਾਰੀ ਕਰਦਾ ਰਿਹਾ।
ਪੱਲੇਦਾਰੀ ਕਰਦਾ ਰਿਹਾ,
ਅੱਛਾ, ਪੱਲੇਦਾਰ।
ਹਾਂ, ਪੱਲੇਦਾਰੀ ਕਰਦਾ ਰਿਹਾ ਸੀ ਤਾਂ।
ਮੋੜਾਂ ਦਾ ਨਹੀਂ ਕਰਨ ਦੇਣੀ।
ਹਾਂ
ਠੀਕ।
ਹਾਂ,
ਕਿੰਨੇ ਕੁ ਮੁਕਾ ਇਸ ਮੁਕਾਮ ਤੇ ਪਹੁੰਚਾਉਣ ਲਈ ਪਰਿਵਾਰ ਦੀ ਕਿੰਨੇ ਕੁ ਮਿਹਨਤ ਲੱਗੀ ਸੀ ਬੱਚੇ ਨੂੰ ਇੱਥੇ?
ਆਪਣੇ ਨਾਲ ਹੀ ਸੀ।
ਬਹੁਤ ਲੱਗੀ, ਬਹੁਤ। ਮੈਂ ਆਖ ਮੈਂ ਆਪ ਮਿਹਨਤ ਕਰ ਲਾਂਗਾ, ਤੁਹਾਨੂੰ ਨਹੀਂ ਮਜ਼ਦੂਰੀ ਕਰਨ ਦੇਣੀ। ਜਿੰਨੀ ਮਿਹਨਤ ਮੈਂ ਕੀਤੀ ਹੈ ਨਾ, ਉਹਦਾ ਉਹ ਮਾਲਕ ਨੂੰ ਹੀ ਪਤਾ ਮੇਰੇ ਨੂੰ।
ਬੱਚਿਆਂ ਨੂੰ ਪੜ੍ਹਾਈ ਕਰਾ
ਵੀ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਦਾ ਮੈਨੂੰ ਸਿੱਖਿਆ ਇਹ ਮਿਲਦੀ ਸੀ ਜਿੱਤ ਦਾ। ਜੇ ਬੱਚੇ ਪੜ੍ਹ ਗਏ ਤਾਂ ਸਭ ਕੁਝ ਹੈ।
ਨੌਕਰੀ ਲਾ
ਹਾਦਸਾ ਵਰਤਿਆ ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ।
ਮਤਲਬ ਕਿ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਕਿੱਦਾਂ ਕੀ ਗੱਲ ਹੋਈ ਹੈ, ਬਸ ਮੌਤ ਦੀ ਖਬਰ ਦਿੱਤੀ ਗਈ।
ਹਾਂ ਨਾ, ਹਾਂ ਹਾਂ, ਮੌਤ ਦੀ। ਹਾਂ,
ਤੇ ਇੱਥੇ ਕਿੰਨੇ ਕੁ ਕੰਮ ਮਤਲਬ ਕਿ ਮਿਹਨਤ ਕਰਦਾ ਸੀਗਾ ਮੁੰਡਾ, ਕਿੰਨਾ ਕੁ ਟਾਈਮ ਉਹਨੇ ਇਸ ਪਾਸੇ ਜਾਣ ਦੇ ਲਈ ਮਿਹਨਤ ਕੀਤੀ ਜੀ?
ਇੱਥੇ ਬਹੁਤ ਉਹਨੇ ਮਿਹਨਤ ਕੀਤੀ ਇੱਥੇ। ਹਾਂ, ਇੱਥੇ ਜੇ ਉਹਨੇ ਆਪਣਾ ਜਾਣਾ ਦਾ ਲਾਇਬ੍ਰੇਰੀ ਜਾਣਾ, ਉਹਨੇ ਸਾਈਕਲ ਤੇ ਹੀ ਜਾਣਾ ਦਾ। ਤੇ ਜੇ ਰਾਤ ਨੂੰ ਚੱਲਣਾ ਹੈ ਤਾਂ ਉਹਨੇ ਸਾਈਕਲ ਤੇ ਜਾਣਾ, ਇਕੱਲੇ ਹੀ ਜਾਣਾ। ਇਹ ਨਹੀਂ ਵੀ ਹਾਂ ਵੀ ਉਹਨੇ ਹਾਂ ਮੁੰਡਾ ਤਾਂ ਜਿੰਨਾ ਲੈ ਕੇ ਹੈਗਾ ਸੀ ਨਾ, ਉਹਨਾਂ ਦੇ ਕਹਿ ਨਹੀਂ ਸਕਦਾ ਮੈਂ ਤਾਂ ਦੱਸ ਦੇ।
ਹੁਣ ਕੀ ਕਹਿੰਦੇ ਆ ਵੀ ਇਸ ਵਾਲੇ ਕਦੋਂ ਲੈ ਕੇ ਆਉਣ?
ਹਾਂ, ਹੈਂ, ਉਹ ਹੁਣ ਉਹਨਾਂ ਦੇ ਦੱਸਿਆ ਨੇ ਆਖੇ ਵੀ ਗਿਆਰਾਂ ਵਜੇ ਉੱਥੋਂ ਫਲਾਈਟ ਚੱਲਣੀ ਹੈ ਆਪਣੇ ਇੱਥੇ ਨਾ ਗੁਹਾਟੀ ਤੋਂ,
ਹੂੰ
ਦਿੱਲੀ।
ਗੁਹਾਟੀ ਤੋਂ।
ਅੱਜ ਦਿਨ ਗਿਆਰਾਂ ਵਜੇ
ਹਾਂ, ਅੱਜ ਦਿਨ ਗਿਆਰਾਂ ਵਜੇ ਤੇ ਆਵੇਗੀ ਢਾਈ ਵਜੇ ਅੱਪੜਦੀ ਕਿ ਤਿੰਨ ਵਜੇ ਅੱਪੜਦੀ ਆਪਣੇ ਦਿੱਲੀ ਅੱਪੜ ਪਹੁੰਚੇਗੀ।
ਦਿੱਲੀ।
ਉਸ ਤੋਂ ਬਾਅਦ ਦਿੱਲੀ ਤੋਂ ਉੱਥੇ ਦੋ ਘੰਟੇ ਰੁਕਦੀ ਫਲਾਈਟ, ਉਹ ਤੋਂ ਬਾਅਦ ਆਵੇਗੀ ਅੰਮ੍ਰਿਤਸਰ, ਪੰਜ ਵਜੇ ਚੱਲਦੀ ਹੈ ਕਿ ਇਹਦਾ ਵੀ।
ਦੋ ਘੰਟੇ ਰੁਕਦੀ ਹੈ ਨਾ ਫਲਾਈਟ, ਫਿਰ ਅੰਮ੍ਰਿਤਸਰ ਤੋਂ ਅੱਗੇ ਕਹਿੰਦੇ ਅੱਗੇ ਅਸੀਂ ਲੈ ਕੇ ਆਵਾਂਗੇ।
ਹਾਂ, ਫਿਰ ਅੰਮ੍ਰਿਤਸਰ ਤੋਂ ਉਹ ਆਪਦਾ। ਹਾਂ,
ਛੋਟਾ ਬ੍ਰਦਰ ਹੈ, ਉਹਦੇ ਨਾਲ ਹੋਈ ਸੀ ਤੇ ਮੰਮੀ ਨਾਲ ਹੋਈ ਸੀ, ਸਾਡੇ ਤਿੰਨਾਂ ਨਾਲ ਹੋਈ ਸੀ। ਸਪੀਕਰ ਤੇ ਫੋਨ ਸੀ ਸਾਡਾ, ਅਸੀਂ ਤਿੰਨੋਂ ਜਣੇ ਗੱਲਾਂ ਕਰਦੇ ਰਹੇ ਸੀ ਉਸ ਦਿਨ।
ਹੂੰ ਕੀ ਕਹਿੰਦੇ ਕੀ ਸੀਗੇ? ਕਦੋਂ ਆਉਣਾ ਹੈ?
ਅਸੀਂ ਸਰ ਪੁੱਛਿਆ ਸੀ ਕਦੋਂ ਆਉਣਾ ਹੈ ਤੇ ਛੁੱਟੀ ਵਗੈਰਾ ਦਾ ਕਦੋਂ ਤੱਕ ਕਹਿ ਰਹੇ ਆ, ਦੱਸਿਆ ਨਹੀਂ ਉਹਨਾਂ ਨੇ। ਤੇ ਕਹਿੰਦੇ ਛੁੱਟੀ ਮੈਂ ਜਨਵਰੀ ਦੇ ਲਾਸਟ 'ਚ ਆ ਜਾਊਂਗਾ ਤੇ ਬਾਕੀ ਪੱਕਾ ਮੈਨੂੰ ਅਜੇ ਲਿਖ ਕੇ ਨਹੀਂ ਦਿੱਤਾ। ਬਾਕੀ ਮੈਨੂੰ ਉਹਨਾਂ ਨੇ ਕਹਿ ਦਿੱਤਾ ਵੀ ਤੈਨੂੰ ਛੁੱਟੀ ਬੱਚੇ ਭੇਜ ਦੇਵਾਂਗੇ, ਕਮਾਂਡਰ ਨੇ ਕਹਿੰਦੇ ਇਵੇਂ ਕਿਹਾ ਹੈ ਸਾਨੂੰ ਤਾਂ ਦੱਸਿਆ ਉਹਨੇ।
ਹੂੰ ਵਿਆਹ ਦੀਆਂ ਕਿੰਨੀਆਂ ਕੁ ਤਿਆਰੀਆਂ ਸੀ, ਕਿੰਨਾ ਕੁ ਚਾਅ ਸੀ?
ਪੂਰਾ ਸਰ ਚਾਅ ਸੀ, ਜਿੰਨਾ ਵੀ ਕੁਛ ਕਰ ਲਿਆ ਸੀ ਨਾ, ਅਸੀਂ ਸਾਰੀ ਕਾਲ ਤੇ ਉਹਨੂੰ ਦੱਸ ਦਿੰਦੇ ਸੀ ਰੋਜ਼ ਦਾ ਵੀ ਅੱਜ ਆਪਾਂ ਕਰ ਲਿਆ, ਅੱਜ ਆਪਾਂ ਕਰ ਲਿਆ।
ਹੂੰ
ਪਰ ਉਹ ਰਿਪਲਾਈ ਵੀ ਸਾਨੂੰ ਕਰਦਾ ਸੀ, ਕਹਿੰਦਾ ਸੀ ਠੀਕ ਹੈ ਤੁਸੀਂ ਕਰੀ ਆਓ ਤੇ ਮੈਂ ਕੋਈ ਨਹੀਂ ਪੂਰੇ ਟਾਈਮ ਤੇ ਮੈਂ ਦਸ ਦਿਨ ਪਹਿਲਾਂ ਹੀ ਆ ਜਾਊਂਗਾ ਮੈਰਿਜ ਤੋਂ। ਇੰਨਾ ਉਹਨੇ ਸਾਨੂੰ ਦੱਸਿਆ ਸੀ ਸਰ। ਸਰ ਬਹੁਤ ਜ਼ਿਆਦਾ, ਇੰਨਾ ਤਾਂ ਕਿਸੇ ਨੂੰ ਪੂਰੇ ਸੰਸਾਰ 'ਚ ਸੁਣਿਆ ਨਹੀਂ ਹੋਣਾ ਜਿਹੜਾ ਸਾਡੇ ਨਾਲ ਅੱਜ ਵਾਪਰਿਆ ਹੈ।
ਲਾਸਟ ਟਾਈਮ ਇੱਥੇ ਘਰੇ ਕਦੋਂ ਆਇਆ ਸੀ?
ਲਾਸਟ ਟਾਈਮ ਸਤੰਬਰ 'ਚ ਆਇਆ ਸੀ, ਉਸ ਤੋਂ ਬਾਅਦ ਚਲਿਆ ਗਿਆ ਸੀ ਸਤਾਈ ਸਤੰਬਰ ਨੂੰ ਇੱਥੋਂ ਤੇ ਤੀਹ ਤੱਕ ਉਹਨੇ ਪਹੁੰਚਣਾ ਸੀ।
ਹੂੰ ਸੂਚਨਾ ਕੀ ਮਿਲੀ ਹੁਣ ਤੁਹਾਨੂੰ ਫੋਨ ਤੇ ਜੀ?
ਸਰ ਸੂਚਨਾ ਇਹੀ ਮਿਲੀ ਹੈ ਵੀ ਹਾਦਸਾ ਹੋਇਆ ਹੈ ਤੇ ਬਸ ਇੰਨਾ ਹੀ ਦੱਸਿਆ ਹੈ ਤੇ ਤੁਹਾਨੂੰ ਆਉਣ ਦੀ ਜ਼ਰੂਰਤ ਤਾਂ ਨਹੀਂ ਹੈਗੀ ਤੇ ਤੁਹਾਡਾ ਜੋ ਵੀ ਹੈਗਾ ਕਾਰੋਬਾਰ ਅਸੀਂ ਸਾਰਾ ਕਰਕੇ ਪੂਰਾ ਪ੍ਰੋਪਰ ਤੁਹਾਨੂੰ ਡਿਟੇਲ ਦੇਵਾਂਗੇ ਤੇ ਫਾਈਲ ਵਗੈਰਾ ਵੀ ਪੂਰੀ ਕਰਕੇ ਦੇਵਾਂਗੇ ਤੁਹਾਡੇ ਨਾਲ, ਉਹ ਨਹੀਂ ਹੋਏਗਾ ਕਿ ਤੁਹਾਨੂੰ ਕੁਛ ਪਤਾ ਨਹੀਂ ਹੋਏਗਾ ਕੀ ਹੋਇਆ ਤੁਹਾਡੇ ਮੁੰਡੇ ਨਾਲ। ਇੰਨਾ ਹੀ ਸਰ ਦੱਸਿਆ ਉਹਨਾਂ ਨੇ।
ਪੋਸਟਿੰਗ ਕਿੱਥੇ ਸੀਗੀ, ਕਿਹੜੀ ਥਾਂ ਤੇ ਸੀਗੀ?
ਪੋਸਟਿੰਗ ਸਰ ਪਹਿਲੇ ਤਾਂ ਬੈਂਗਲੌਰ 'ਚ ਤਾਂ ਕੀਤੀ ਆ ਉਹਨੇ ਟ੍ਰੇਨਿੰਗ
ਟ੍ਰੇਨ ਕੀ
ਹੂੰ
ਤੇ ਫਿਰ ਉਸ ਤੋਂ ਬਾਅਦ ਤਾਂ ਹੁਣ ਗੁਹਾਟੀ ਸੀ,
ਗੁਹਾਟੀ
ਕਿੰਨਾ ਟਾਈਮ ਹੋ ਗਿਆ?
ਅਸਾਮ ਵਿੱਚ ਨੇ ਹੁਣ ਤਾਂ।
ਹੂੰ ਬੀਐਸਐਫ ਇਸ
ਹਾਂਜੀ, ਬੀ ਐਸ ਐਫ 'ਚ ਨੇ।
ਕਿੰਨਾ?
ਇੱਕ ਸਾਲ ਤੋਂ ਉੱਤੇ ਦਿਨ ਹੋ ਗਏ ਨੇ ਜਦੋਂ ਦੀ ਡਿਊਟੀ ਕਰ ਰਹੇ ਨੇ।
ਹੂੰ
ਪਹਿਲਾਂ ਤਾਂ ਇੱਕ ਸਾਲ ਤਾਂ ਟ੍ਰੇਨਿੰਗ 'ਚ ਹੀ ਲੰਘ ਗਿਆ ਸੀ। ਛੱਬੀ ਛੱਬੀ ਹੈਗੀ ਸੀ, ਛੱਬੀ ਅਕਤੂਬਰ ਦੀ, ਛੱਬੀ ਅਕਤੂਬਰ ਦੀ ਹੈ ਉਹਨਾਂ ਦੀ।
ਹੂੰ ਛੱਬੀ ਅਕਤੂਬਰ ਚੌਵੀ, ਚੌਵੀ ਦੇ ਚੌਵੀ ਕਿ ਤੇਈ?
ਹਾਂ, ਜੁਆਇਨ ਹੀ ਕੀਤੀ ਸੀ ਉਹਨਾਂ ਨੇ।
ਤੇਈ ਦੀ।
ਨਹੀਂ, ਛੱਬੀ ਅਕਤੂਬਰ, ਹਾਂ ਤੇਈ ਦੀ, ਦੋ ਸਾਲ ਹੋ ਗਏ ਨਾ ਪੂਰੇ, ਦੋ ਸਾਲ ਤੋਂ ਤੀਜਾ ਸਾਲ ਪੂਰਾ ਲੱਗ ਪਿਆ ਹੁਣ, ਦੋ ਸਾਲ ਪੂਰੇ ਹੋ ਗਏ।
ਤੇਈ ਦੀ ਸਾਲ ਤਾਂ ਟ੍ਰੇਨਿੰਗ ਤੇ ਲੰਘ ਗਿਆ।
ਇੱਕ ਸਾਲ ਟ੍ਰੇਨਿੰਗ ਦਾ, ਇੱਕ ਸਾਲ ਹੀ ਉਹਨੇ ਅਜੇ ਜੌਬ ਕੀਤੀ ਹੈ।
ਮੇਰਾ ਲਾਲ ਗਵਾਚ ਜੋ ਗਿਆ।